ਫਾਜ਼ਿਲਕਾ ਦੇ ਵਿੱਚ ਵਿਕਾਸ ਦੀ ਗੰਗਾ ਨੂੰ ਤੇਜ਼ ਕਰਦੇ ਹੋਏ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਵੱਲੋਂ ਨਗਰ ਕੌਂਸਲ ਸਟਾਫ, ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਸ਼੍ਰੀ ਮੰਗਤ ਰਾਮ ਅਤੇ ਨਗਰ ਕੌਂਸਲ ਪ੍ਰਧਾਨ ਤੋਂ ਇਲਾਵਾ ਵੱਖ-ਵੱਖ ਕੌਂਸਲਰਾਂ ਅਤੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਵਾਰਡਾਂ ਦੇ ਆਗੂਆਂ ਨੂੰ ਨਾਲ ਲੈ ਕੇ ਅੱਜ ਫਾਜ਼ਿਲਕਾ ਸ਼ਹਿਰ ਦੇ ਤਿੰਨ ਵਾਰਡਾਂ ਵਿੱਚ ਵਿਕਾਸ ਦੀ ਗੰਗਾ ਨੂੰ ਤੇਜ਼ ਕੀਤਾ ਗਿਆ, ਵਿਕਾਸ ਦੀ ਹਨੇਰੀ ਲਿਆਂਦੀ ਗਈ, ਜਿਸ ਤਹਿਤ ਅੱਜ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਨੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾ ਕੇ ਪੈਂਡਿੰਗ ਪਏ ਕੰਮਾਂ ਨੂੰ ਸ਼ੁਰੂਆਤ ਕੀਤੀ ਅਤੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਬੋਲਦੇ ਹੋਏ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਅਤੇ ਲੋਕਾਂ ਦੁਆਰਾ ਚੁਣੀ ਹੋਈ ਹੈ। ਲੋਕਾਂ ਲਈ ਹੀ ਕੰਮ ਕਰਨਾ ਉਹਦਾ ਪਹਿਲਾ ਕਰਤੱਵ ਹੈ। ਇਸ ਤਹਿਤ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਕੰਮ ਕੀਤੇ ਜਾ ਰਹੇ ਹਨ ਅਤੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਹਨ ਅਤੇ ਆਮ ਲੋਕਾਂ ਦੇ ਕਹਿਣ ਤੇ ਅੱਜ ਵੱਖ-ਵੱਖ ਵਾਰਡਾਂ ਵਿੱਚ ਵਿਕਾਸ ਦੀ ਸ਼ੁਰੂਆਤ ਕਰਾਈ ਗਈ ਹੈ ਅਤੇ ਉਹਨਾਂ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਇਸੇ ਤਰ੍ਹਾਂ ਹੀ ਹੱਲ ਕੀਤੀਆਂ ਜਾਣਗੀਆਂ। ਜੇਕਰ ਹੋਰ ਵੀ ਕੋਈ ਉਹਨਾਂ ਦੀਆਂ ਮੰਗਾਂ ਹਨ ਤਾਂ ਉਹਨਾਂ ਦਾ ਹੱਲ ਜਲਦੀ ਕੀਤਾ ਜਾਏਗਾ। ਇਸ ਮੌਕੇ ਨਾਲ ਹੀ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਨੇ ਕਿਹਾ ਵੀ ਉਹ ਲੋਕਾਂ ਦਾ ਹਮੇਸ਼ਾ ਕਰਜ਼ਦਾਰ ਰਹਿਣਗੇ। ਲੋਕਾਂ ਨੇ ਉਹਨਾਂ ਨੂੰ ਛੋਟੀ ਉਮਰ ਵਿੱਚ ਐਮਐਲਏ ਬਣਾ ਕੇ ਫਾਜ਼ਿਲਕਾ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਇਸ ਲਈ ਉਹ ਲੋਕਾਂ ਦੇ ਹਰ ਵੇਲੇ ਹਾਜ਼ਰੀ ਵਿੱਚ ਰਹਿੰਦੇ ਹਨ। ਇਸ ਮੌਕੇ ਬੋਲਦੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਤਰ੍ਹਾਂ ਦੇ ਪ੍ਰੋਗਰਾਮ ਸੀਗੇ ਜੀ ਅੱਜ?
ਅੱਜ ਵਾਰਡ ਨੰਬਰ ਪੰਦਰਾਂ, ਵਾਰਡ ਨੰਬਰ ਬਾਈ ਔਰ ਵਾਰਡ ਨੰਬਰ ਚੌਵੀ ਦੇ- ਅ, ਚੌਵੀ ਦੇ ਵਿੱਚ ਜੋ ਵਿਕਾਸ ਕਾਰਜਾਂ ਦੀ ਅੱਜ ਸ਼ੁਰੂਆਤ ਕਰਾਈ ਗਈ ਹੈ। ਸਭ ਤੋਂ ਪਹਿਲਾਂ ਅਸੀਂ ਜੋ ਵਾਰਡ ਨੰਬਰ ਪੰਦਰਾਂ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਧਰਮਸ਼ਾਲਾ, ਜੋ ਬ- ਉਹਨਾਂ ਦੇ ਨਾਮ ਦੀ ਹੈ, ਡਾਕਟਰ ਸਾਹਿਬ ਦੇ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ, ਉਹਨਾਂ ਦੇ ਧਰਮਸ਼ਾਲਾ ਜਿਹੜਾ ਚਾਰ ਲੱਖ ਤੋਂ ਵੱਧ ਦਾ ਜਿਹੜਾ ਟਾਈਲਾਂ ਦਾ ਕੰਮ ਸੀ, ਉਹ ਸ਼ੁਰੂ ਕਰਵਾਇਆ। ਉਸ ਤੋਂ ਬਾਅਦ ਵਾਰਡ ਨੰਬਰ ਪੰਦਰਾਂ ਦੇ ਵਿੱਚ ਹੀ ਇੱਕ ਅ, ਗਲੀ ਸੀਗੀ, ਸੜਕ ਸੀਗੀ ਜਿਹੜੀ ਬਣਨ ਵਾਲੀ, ਤਕਰੀਬਨ ਨੌ ਲੱਖ ਸੱਤਰ ਹਜ਼ਾਰ ਦੀ ਲਾਗਤ ਦੇ ਨਾਲ ਉਹਦੀ ਸ਼ੁਰੂਆਤ ਕਰਾਈ ਹੈ। ਔਰ ਹੁਣ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਬਾਈ ਔਰ ਵਾਰਡ ਨੰਬਰ ਚੌਵੀ ਨਾਲ ਜੁਆਇੰਟ ਕਰਦੀ ਜਿਹੜੀ ਸੜਕ ਹੈ, ਗਲੀ ਬਣਾਉਣ ਵਾਲੀ ਸੀਗੀ, ਸਤਾਰਾਂ ਲੱਖ ਇਕਹੱਤਰ ਹਜ਼ਾਰ ਦੀ ਲਾਗਤ ਦੇ ਨਾਲ ਇਹ ਸੜਕ ਜਿਹੜੀ ਬਣਵਾਈ ਜਾ ਰਹੀ ਹੈ। ਔਰ ਇੱਕ ਨਾਲ ਅ, ਚਾਵਲਾ ਕਲੋਨੀ ਹੈ ਔਰ ਸੁਭਾਸ਼ ਚਾਵਲਾ ਜੀ ਦੀ ਗਲੀ ਪੰਦਰਾਂ ਲੱਖ ਪੰਜਾਹ ਹਜ਼ਾਰ ਦੀ ਲਾਗਤ ਦੇ ਨਾਲ ਇਹ ਜਿਹੜੀ ਅੱਜ ਸ- ਇਹਦੀ ਸ਼ੁਰੂਆਤ ਕਰਵਾ ਕੇ ਜਾ ਰਹੇ ਹਾਂ। ਔਰ ਤਕਰੀਬਨ ਸੰਤਾਲੀ ਲੱਖ ਰੁਪਏ ਦੇ ਅੱਜ ਵਿਕਾਸ ਕਾਰਜ ਇਸ ਸ਼ਹਿਰ ਦੇ ਵਿੱਚ ਸ਼ੁਰੂ ਕਰਵਾਏ ਨੇ ਔਰ ਇਹ ਜਿਹੜੇ ਕੰਮ ਸ਼ੁਰੂ ਕਰਵਾਏ ਨੇ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਕੰਮ ਪੂਰੇ ਹੋਣਗੇ ਔਰ ਬਿਲਕੁਲ ਅ, ਜਿਸ ਤਰ੍ਹਾਂ ਲੋਕ ਚਾਹੁੰਦੇ ਨੇ, ਉਸੇ ਤਰ੍ਹਾਂ ਦੀ ਜਿਹੜੀਆਂ ਸੜਕਾਂ ਇਹ ਬਣਾ ਕੇ ਲੋਕ
ਹੋਰ ਕਿਹੜੇ-ਕਿਹੜੇ ਵਿਕਾਸ ਕਾਰਜ ਆਉਣ ਵਾਲੇ ਸਮੇਂ ਦੇ ਵਿੱਚ ਅ, ਸ਼ੁਰੂ ਕੀਤੇ ਜਾ ਰਹੇ ਆ ਜੀ?
ਦੇਖੋ, ਸ਼ਹਿਰ ਦੇ ਵਿੱਚ ਕਰੋੜਾਂ ਰੁਪਏ ਦੇ ਵਿਕਾਸ ਕਾਰਜ ਜਿਨ੍ਹਾਂ ਦੇ ਟੈਂਡਰ ਹੋ ਚੁੱਕੇ ਨੇ, ਅਸੀਂ ਹਰ ਇੱਕ ਵਾਰਡ ਦੇ ਵਿੱਚ ਜਾ ਕੇ ਅ, ਇਹ ਸ਼ੁਰੂਆਤ ਕਰਵਾ ਰਹੇ ਹਾਂ ਔਰ ਇਹ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਵਾਰਡ ਦੇ ਵਿੱਚ ਪਹੁੰਚ ਕੇ, ਲੋਕਾਂ ਨੂੰ ਮਿਲ ਕੇ, ਜੋ ਵੀ ਲੋਕਾਂ ਨੇ ਡਿਮਾਂਡਾਂ ਕੀਤੀਆਂ ਸੀ, ਉਹਨਾਂ ਦੀ ਡਿਮਾਂਡ ਜਿਹੜੀ ਅਸੀਂ ਪੂਰੀ ਕਰ ਰਹੇ ਹਾਂ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।